ਛੇ ਸਾਲ ਨੌਂ ਮਹੀਨੇ ਦਾ ਬੱਚਾ ਦੇਖੋ ਹੁਣ ਕਿਵੇਂ ਕਾਇਮ ਕਰ ਗਿਆ ਹੈ ਵੱਡੇ ਰਿਕਾਰਡ। ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦਾ ਇਹ ਨੌਜਵਾਨ ਜਿਸ ਨੇ ਪੰਜਾਬੀਆਂ ਦਾ ਨਾਮ ਵੱਡੇ ਪੱਧਰ ਤੇ ਰੌਸ਼ਨ ਕਰ ਦਿੱਤਾ ਹੈ, ਰੋਪੜ ਦਾ ਰਹਿਣ ਵਾਲਾ ਤੇਗਵੀਰ ਸਿੰਘ ਜੋ ਕਿ ਛੇ ਸਾਲ ਦਾ ਹੈ ਔਰ ਛੇ ਸਾਲ ਦੀ ਉਮਰ ਦੇ ਵਿੱਚ ਇਸ ਨੇ ਇੱਕ ਬੇਹੱਦ ਹੀ ਵੱਡੀ ਚੋਟੀ ਸਰ ਕਰ ਲਈ ਹੈ। ਯੂਰਪ ਦਾ ਮਹਾਦੀਪ ਯਾਨੀ ਕਿ ਮਾਊਂਟ ਐਲਬਰਟਸ ਨੂੰ ਜੋ ਹੈ ਫਤਿਹ ਕਰ ਲਿਆ, ਸਰ ਕਰ ਲਿਆ ਤੇ ਅਠਾਰਾਂ ਹਜ਼ਾਰ ਪੰਜ ਸੌ ਤੋਂ ਵੱਧ ਦੀ ਉਚਾਈ ਵਾਲੇ ਇਸ ਐਵਰੈਸਟ ਦੇ ਉੱਤੇ, ਇਸ ਐਲਬਰਟਸ ਦੇ ਮਹਾਦੀਪ ਤੇ ਪਹੁੰਚ ਕੇ ਉਸਨੇ ਉਹ ਕਰ ਦਿਖਾਇਆ ਜੋ ਸ਼ਾਇਦ ਕਦੇ ਮਾਪਿਆਂ ਨੇ ਸੋਚਿਆ ਵੀ ਨਹੀਂ ਹੋਵੇਗਾ। ਹਾਲਾਂਕਿ ਛੇ ਸਾਲ ਦੀ ਉਮਰ ਕਿੰਨੀ ਕੁ ਉਮਰ ਹੁੰਦੀ ਹੈ, ਛੋਟਾ ਜਿਹਾ ਮਾਸੂਮ ਬੱਚਾ ਜਿਸ ਨੂੰ ਦੁਨੀਆ ਦਾ ਕੁਝ ਨਹੀਂ ਪਤਾ ਹੁੰਦਾ ਹੈ, ਪਰ ਇਸ ਮਾਸੂਮ ਬੱਚੇ ਨੇ ਉਹ ਕਰ ਦਿਖਾਇਆ ਤੇ ਮਾਪਿਆਂ ਨੂੰ ਖੁਸ਼ੀ ਜਿਹੜੀ ਬਹੁਤ ਹੋਈ ਹੈ। ਤਸਵੀਰਾਂ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਦੱਸ ਦਈਏ ਕਿ ਤੇਗਵੀਰ ਸਿੰਘ ਨੇ ਹੁਣ ਯੂਰਪ ਦਾ ਮਹਾਦੀਪ ਦਾ ਜਿਹੜਾ ਇੱਕ ਵੱਡਾ ਇੱਕ ਪਹਾੜ ਕਹਿ ਸਕਦੇ ਹਾਂ, ਇੱਕ ਚੋਟੀ ਸਰ ਕਰ ਲਈ ਹੈ ਔਰ ਜਿੱਥੇ ਪਹੁੰਚਣਾ ਨਾਮੁਮਕਿਨ ਸੀਗਾ ਤੇ ਬਹੁਤ ਹੀ ਪ੍ਰੈਕਟਿਸ ਤੋਂ ਬਾਅਦ, ਜਦੋਜਹਿਦ ਤੋਂ ਬਾਅਦ ਆਪਣੇ ਹੌਸਲਿਆਂ ਨੂੰ ਬੁਲੰਦ ਕਰਕੇ ਛੇ ਸਾਲ ਦੇ ਮਾਸੂਮ ਬੱਚੇ ਨੇ ਇਸ ਨੂੰ ਸਰ ਕਰ ਲਿਆ। ਸੋਸ਼ਲ ਮੀਡੀਆ ਤੇ ਇਸ ਦੀਆਂ ਚਰਚਾਵਾਂ ਕਾਫੀ ਤੇਜ਼ ਨੇ। ਇਹ ਪੰਜਾਬੀ ਇਹ ਸਰਦਾਰ ਬੱਚਾ ਜਿਹੜਾ ਵਾ ਇਸਨੇ ਜੋ ਉਹ ਕਾਮਯਾਬੀ ਹਾਸਲ ਕਰ ਲਈ ਹੈ, ਸਾਰੇ ਰਿਕਾਰਡ ਤੋੜ ਦਿੱਤੇ ਨੇ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਛੇ ਸਾਲ ਦਾ ਬੱਚਾ ਇਹ ਕਿਵੇਂ ਕਰ ਸਕਦਾ ਹੈ। ਮਾਪੇ ਬੇਹੱਦ ਖੁਸ਼ ਨੇ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਤਸਵੀਰਾਂ ਉਹਨਾਂ ਨੇ ਖਿੱਚੀਆਂ ਜਦੋਂ ਕਿ ਏਡੀ ਉੱਚੀ ਉਚਾਈ ਤੇ ਚੜ੍ਹ ਕੇ ਇਸ ਮਾਸੂਮ ਛੋਟੇ ਜਿਹੇ ਬੱਚੇ ਨੇ ਨਿਸ਼ਾਨ ਸਾਹਿਬ ਨੂੰ ਝੁਲਾਇਆ ਤੇ ਬਹੁਤ ਵੱਖਰੇ ਰਿਕਾਰਡ ਕਾਇਮ ਕਰ ਦਿੱਤੇ ਨੇ। ਤਸਵੀਰ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਇਸ ਮਾਸੂਮ ਬੱਚੇ ਦੀ, ਔਰ ਜਿਸ ਤੋਂ ਬਾਅਦ ਇਸਨੇ ਉਹ ਕੁਝ ਕਰ ਦਿਖਾਇਆ ਜੋ ਸ਼ਾਇਦ ਮਾਪਿਆਂ ਨੇ ਸੋਚਿਆ ਨਹੀਂ ਹੋਵੇਗਾ। ਛੇ ਸਾਲ ਦਾ ਮਾਸੂਮ ਬੱਚਾ ਤੇਗਵੀਰ ਸਿੰਘ ਦੂਜੀ ਜਮਾਤ ਵਿੱਚ ਪੜ੍ਹਨ ਵਾਲਾ ਹੈ ਔਰ ਜਿਸਨੇ ਜੋ ਹੈ ਹੁਣ ਇੱਕ ਯੂਰਪ ਦਾ ਮਹਾਦੀਪ ਦਾ ਜਿਹੜਾ ਇੱਕ ਜਿਹੜਾ ਐਲਬਰਸ ਆ ਉਸ ਨੂੰ ਸਰ ਕਰ ਲਿਆ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਮੁਸ਼ਕਿਲ ਸੀ, ਮਾਈਨਸ ਟੈਂਪਰੇਚਰ ਦੇ ਵਿੱਚ ਸੀਗਾ, ਬਹੁਤ ਜ਼ਿਆਦਾ ਉਚਾਈ ਸੀਗੀ ਔਰ ਇਸ ਬੱਚੇ ਦਾ ਕਹਿਣਾ ਹੈ ਕਿ ਇਸ ਦੇ ਸ਼ੂਜ਼ ਜਿਹੜੇ ਬੂਟ ਸੀਗੇ ਬਹੁਤ ਭਾਰੇ ਸੀਗੇ, ਪਰ ਇਸਨੇ ਬਹੁਤ ਪ੍ਰੈਕਟਿਸ ਕੀਤੀ ਹੋਈ ਸੀ। ਪ੍ਰੈਕਟਿਸ ਕਰਨ ਦੇ ਦੌਰਾਨ ਹੀ ਇਸਨੇ ਇਹ ਸਾਰੀਆਂ ਚੀਜ਼ਾਂ ਨੂੰ ਮੁਕੰਮਲ ਕੀਤਾ। ਤਾਂ ਬਹੁਤ ਹੀ ਵੱਡੇ ਰਿਕਾਰਡ ਜਿਹੜੇ ਨੇ ਇਸਨੇ ਤੋੜ ਦਿੱਤੇ ਨੇ। ਸ਼ਾਇਦ ਕਈਆਂ ਦਾ ਇਹ ਸੁਪਨਾ ਹੋਵੇਗਾ, ਪਰ ਜੋ ਇਸ ਛੇ ਸਾਲ ਦੇ ਮਾਸੂਮ ਬੱਚੇ ਨੇ ਕਰ ਦਿਖਾਇਆ ਤਾਂ ਬੇਹੱਦ ਹੀ ਮਾਪਿਆਂ ਲਈ ਖੁਸ਼ੀ ਵਾਲੀ ਖਬਰ ਹੈ। ਇਸ ਨੂੰ ਸਨਮਾਨਿਤ ਕੀਤਾ ਗਿਆ ਹੈ। ਬੱਚੇ ਨੂੰ ਸਨਮਾਨਿਤ ਕਰਕੇ ਇਸ ਦਾ ਜਿਹੜਾ ਕਿਤੇ ਨਾ ਕਿਤੇ ਬਹੁਤ ਵੱਡਾ ਅਸਰ ਜਿਹੜਾ ਪੰਜਾਬੀਆਂ ਤੇ ਹੈ, ਕਿਉਂਕਿ ਪੰਜਾਬੀਆਂ ਦਾ ਨਾਮ ਰੋਸ਼ਨ ਇਸ ਨੇ ਛੇ ਸਾਲ ਦੀ ਉਮਰ ਦੇ ਵਿੱਚ ਹੀ ਕਰ ਦਿਖਾਇਆ। ਤਾਂ ਕਈ ਵਾਰ ਬੱਚੇ ਵੱਡੇ ਜਿਹੜੇ ਹੁੰਦੇ ਨੇ ਏਡੀ ਉਮਰ ਦੇ ਵਿੱਚ ਆ ਕੇ ਵੀ ਬਹੁਤ ਕੁਝ ਸੋਚਦੇ ਰਹਿ ਜਾਂਦੇ ਨੇ ਪਰ ਕਾਮਯਾਬੀ ਹਾਸਲ ਨਹੀਂ ਕਰ ਪਾਉਂਦੇ, ਪਰ ਇਹ ਛੇ ਸਾਲ ਦਾ ਮਾਸੂਮ ਬੱਚਾ ਜਿਸ ਨੇ ਸੋਚਿਆ ਨਹੀਂ, ਕਰਕੇ ਦਿਖਾਇਆ ਤੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਤੇ ਆ ਦੇਖੋ ਹੁਣ ਛੇ ਸਾਲ ਦੇ ਮਾਸੂਮ ਬੱਚੇ ਨੇ ਤੇਗਵੀਰ ਸਿੰਘ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਤਾਂ ਅਠਾਰਾਂ ਹਜ਼ਾਰ ਤੋਂ ਵੱਧ ਤੋਂ ਉੱਚੀ ਉਚਾਈ ਦੇ ਉੱਤੇ ਚੜ੍ਹ ਕੇ ਇਸਨੇ ਇੱਕ ਜਿਹੜਾ ਯੂਰਪ ਦਾ ਮਹਾਦੀਪ ਆ ਉਸ ਨੂੰ ਸਰ ਕਰ ਲਿਆ।
ਤਾਂ ਆਕਸੀਜਨ ਦੀ ਕਮੀ ਹੋ ਸਕਦੀ ਸੀ ਔਰ ਬਹੁਤ ਜ਼ਿਆਦਾ ਉੱਥੇ ਮਾਈਨਸ ਟੈਂਪਰੇਚਰ ਸੀ, ਪਰ ਇਸਨੇ ਸਾਰੀਆਂ ਮੁਸ਼ਕਲਾਂ ਨੂੰ ਪਾਰ ਕਰਕੇ ਜੰਗ ਜਿਹੜੀ ਹੈ ਇੱਕ ਤਰੀਕੇ ਦੀ ਫਤਿਹ ਕਰ ਲਈ ਹੈ। ਤਾਂ ਮਾਪਿਆਂ ਨੂੰ ਹੁਣ ਮਾਣ ਹੈ ਤੇ ਸਾਰੇ ਪੰਜਾਬੀ ਇਸ ਛੇ ਸਾਲ ਦੇ ਮਾਸੂਮ ਬੱਚੇ ਤੇ ਵੀ ਮਾਣ ਮਹਿਸੂਸ ਕਰ ਰਹੇ ਨੇ।